ਮੈਂ ਇੱਕ ਅ, ਇਸ ਸਦਨ ਤੋਂ ਰਾਏ ਲੈਣੀ ਚਾਹੁੰਦਾ। ਰਾਏ ਕੀ ਮਤਲਬ, ਮੈਨੂੰ ਇਹ ਲੱਗਦਾ ਵੀ ਸਾਰੀਆਂ ਬਿਮਾਰੀਆਂ ਦੀ ਜੜ ਤੇ ਕਰਪਸ਼ਨ ਹੀ ਹੈ ਔਰ ਪੰਜਾਬ ਸਰਕਾਰ ਕਰਪਸ਼ਨ ਦੇ ਪ੍ਰਤੀ ਬੜੀ ਸਖਤ ਹੈ। ਕਈ ਵਾਰੀ ਕੋਈ ਮਾਮਲਾ ਧਿਆਨ 'ਚ ਆ ਜਾਂਦਾ, ਰਜਿਸਟਰ ਹੋ ਜਾਂਦਾ, ਲੇਕਿਨ ਐਕਸ਼ਨ ਜੇ ਡਿਲੇ ਹੋ ਜੇ ਤਾਂ ਮੇਰਾ ਖਿਆਲ ਉਹਦੇ ਉਹ ਅਸਰ ਨਹੀਂ ਰਹਿੰਦਾ। ਕੁੰਵਰ ਜੀ ਅਹ, ਪੁਲਿਸ ਦੇ ਵਿੱਚ ਰਹੇ ਆ, ਇਹਨਾਂ ਤੋਂ ਮੈਂ ਇੱਕ ਸਲਾਹ ਲੈਣੀ ਚਾਹੁੰਦਾ। ਕੁੰਵਰ ਜੀ, ਇੱਕ ਐਫ ਆਈ ਆਰ ਦਰਜ ਹੋਈ ਸੀ police station city Kotkapura, F I R number ਇੱਕ ਸੌ ਅੱਸੀ। ਇਹ ਹੋਈ ਹੈ ਜੀ Prevention of Corruption Act ਉੱਨੀ ਸੌ ਅਠਾਸੀ, Amendment Act ਦੋ ਹਜ਼ਾਰ ਅਠਾਰਾਂ, ਸੈਕਸ਼ਨ ਸੱਤ ਸੱਤ, ਔਰ ਇਹ ਹੋਈ ਹੈ ਅਗੇਂਸਟ ਏਐਸਆਈ ਬੋਹੜ ਸਿੰਘ। ਔਰ ਇਹਦੇ ਵਿੱਚ ਉਹਨਾਂ ਤੇ ਇਲਜ਼ਾਮ ਇਹ ਲੱਗਿਆ ਵੀ ਉਹਨਾਂ ਨੇ ਬੈਂਕ ਦੇ ਵਿੱਚ ਬੈਂਕ ਦੇ ਰਾਹੀਂ ਇੱਕ ਕੈਟੇਗਰਾਈਜ਼ਡ ਗੈਂਗਸਟਰ ਕੋਲੋਂ ਪੈਸੇ ਲਏ ਔਰ ਉਹ ਉਸੇ ਬੰਦੇ ਦੇ, ਜਿਹਨੇ ਬੰਦੇ ਤੋਂ ਪੈਸੇ ਲਏ, ਉਹਦੇ ਬਿਆਨਾਂ ਤੇ ਐਫ ਆਈ ਆਰ ਦਰਜ ਹੋਈ। This is on record. ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ, ਮਤਲਬ ਜਿੱਥੇ ਮਤਲਬ ਜਿਹੜੇ ਬੰਦੇ ਨੇ ਕਿਤੇ ਵਾੜ ਹੀ ਖੇਤ ਨੂੰ ਖਾਣ ਲੱਗ ਪਏ, ਮਤਲਬ ਜਿਹੜਾ ਪੁਲਿਸ ਆਫੀਸਰ ਮਤਲਬ ਇੰਨਾ ਕੁ ਦਬੰਗ ਹੋ ਜੇ ਕਿ ਉਹ ਕੋਈ ਪਰਵਾਹ ਹੀ ਨਹੀਂ ਵੀ ਹਾਂ ਆਪਾਂ ਥਰੂ ਬੈਂਕ ਹੀ ਲੈ ਲਈਏ, ਇਹਦੇ ਇਹਨਾਂ ਵਾਸਤੇ ਕੀ ਸਜ਼ਾ ਹੁੰਦੀ ਹੈ ਜੀ? ਕੀ ਸਜ਼ਾ ਹੋ ਸਕਦੀ ਹੈ? ਕੀ ਅਹ, ਕੁੰਵਰ ਜੀ, ਤੁਸੀਂ ਜੇ ਇਹ ਤੇ ਚਾਨਣਾ ਪਾਉਂਗੇ ਤਾਂ।
ਮਾਨਯੋਗ ਸਪੀਕਰ ਸਾਹਿਬ, ਮੈਂ ਤਾਂ ਤਿਆਰੀ ਕਿਸੇ ਹੋਰ ਟੌਪਿਕ ਤੇ ਕਰਕੇ ਆਇਆ ਸੀ,
ਤੇ ਤੁਸੀਂ ਸਾਰੀ ਉਮਰ ਹੀ ਕੀਤਾ ਜੀ ਕੰਮ, ਤੁਸੀਂ ਤੁਸੀਂ ਸਾਰੀ ਉਮਰ ਸਾਰੀ ਉਮਰ ਇਹ ਕੰਮ ਕੀਤਾ।
ਪਬਲਿਕ ਇੰਪੋਰਟੈਂਸ ਦਾ ਇਸ਼ੂ ਸੀਗਾ, ਲੇਕਿਨ ਆਪ ਜੀ ਵੱਲੋਂ ਆਪ ਜੀ ਵੱਲੋਂ ਜੋ ਸਜ਼ਾ ਦੀ ਗੱਲ ਕੀਤੀ ਗਈ ਹੈ ਕਰਪਸ਼ਨ ਦੀ, ਦੇਖੋ, ਇਸ ਤਰ੍ਹਾਂ ਦੇ ਬਹੁਤ ਸਾਰੇ ਮਗਰਮੱਛ ਪੁਲਿਸ ਡਿਪਾਰਟਮੈਂਟ ਦੇ ਵਿੱਚ ਤੇ ਹੋਰ ਡਿਪਾਰਟਮੈਂਟਸ ਦੇ ਵਿੱਚ ਵੀ ਬੈਠੇ ਹੋਏ ਨੇ ਔਰ ਉਹ ਖੁੱਲਮ ਖੁੱਲਾ ਚੈਲੰਜ ਕਰਦੇ ਨੇ ਸਿਸਟਮ ਨੂੰ। ਦੇਖੋ, ਬਿਲਕੁਲ ਕਲੀਅਰ ਹੈ, ਜੇਕਰ ਅਸੀਂ ਇੱਕ ਟਰਾਂਸਫਰ ਪਾਲਿਸੀ ਬਣਾ ਲੈਂਦੇ ਹਾਂ, ਪੰਜਾਬ ਦੇ ਵਿੱਚ ਤੇਈ ਜ਼ਿਲ੍ਹੇ ਨੇ, ਜੇਕਰ ਡੇਢ ਡੇਢ ਸਾਲ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਆਇਆ ਨਾ, ਫਿਰ ਵੀ ਦੇਖੋ ਇੱਕ ਪੁਲਿਸ ਅਫਸਰ ਦਾ ਜਾਂ ਕਿਸੇ ਹੋਰ ਮਹਿਕਮੇ ਦੇ ਅਫਸਰ ਦਾ ਟੈਨਿਓਰ ਪੂਰਾ ਹੋ ਜਾਂਦਾ ਹੈ। ਲਿੰਕ ਤੋੜਨਾ ਜ਼ਿਆਦਾ ਜ਼ਰੂਰੀ ਹੈ। ਸਜ਼ਾ ਤਾਂ ਹੁੰਦੀ ਨਹੀਂ, ਇਹਨਾਂ ਨੂੰ ਪਤਾ ਹੀ ਹੈ। ਬਿਯੋਂਡ ਰੀਜਨੇਬਲ ਡਾਊਟ ਪ੍ਰੂਵ ਕਰਨਾ ਬਹੁਤ ਔਖਾ ਕੰਮ ਹੁੰਦਾ ਹੈ। ਐਲੀਗੇਸ਼ਨ ਲੱਗ ਜਾਂਦਾ ਹੈ, ਸਭ ਕੁਝ ਹੋ ਜਾਂਦਾ ਹੈ, ਅੱਠ ਦਸ ਸਾਲ ਤੱਕ ਮੁਕੱਦਮਾ ਚੱਲਦਾ ਹੈ, ਇਸ ਕਰਕੇ ਸਜ਼ਾ ਨਹੀਂ ਹੁੰਦੀ ਹੈ।
ਲੇਕਿਨ ਜੇਕਰ ਇਹਨਾਂ ਨੂੰ ਤਬਦੀਲ ਕਰ ਦਿੱਤਾ ਜਾਵੇ ਕਿ ਹਾਂ, ਅੱਜ ਫਰੀਦਕੋਟ ਕੋਟਕਪੂਰਾ ਦੇ ਵਿੱਚ ਨੇ, ਦੋ ਸਾਲ ਬਾਅਦ ਇਹਨਾਂ ਨੂੰ ਪਠਾਨਕੋਟ ਭੇਜ ਦਿਓ, ਹੋਰ ਦੋ ਸਾਲ ਬਾਅਦ ਲੁਧਿਆਣਾ ਭੇਜ ਦਿਓ, ਦੋ ਸਾਲ ਬਾਅਦ ਫਿਰ ਬਠਿੰਡਾ ਭੇਜ ਦਿਓ, ਸਾਰਿਆਂ ਦੀ ਤਬਦੀਲੀ ਕਰ ਦਿਓ, ਨੈਕਸਸ ਟੁੱਟ ਜਾਂਦਾ ਹੈ। ਕਿਉਂਕਿ ਸਰ ਦੇਖੋ, ਅੱਜ ਮੈਂ ਸਪਸ਼ਟ ਤੁਹਾਨੂੰ ਕਰ ਰਿਹਾ ਹਾਂ, ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੀ। ਇੱਕ ਸਰਕਾਰ ਹੈ ਕੇਂਦਰ ਸਰਕਾਰ, ਉਹ ਵੀ ਆਮ ਜਨਤਾ ਹੀ ਚੁਣ ਕੇ ਭੇਜਦੀ ਹੈ। ਦੂਸਰੀ ਸਰਕਾਰ ਹੁੰਦੀ ਹੈ ਹਰੇਕ ਸਟੇਟ ਦੀ ਰਾਜ ਸਰਕਾਰ। ਤੀਸਰੀ ਸਰਕਾਰ ਹੁੰਦੀ ਹੈ ਲੋਕਲ ਗਵਰਨਮੈਂਟ। ਲੇਕਿਨ ਸਿਸਟਮ ਨੂੰ ਚਲਾਉਂਦਾ ਕੌਣ ਹੈ? ਮੈਂ ਦਾਅਵੇ ਦੇ ਨਾਲ ਕਹਿੰਦਾ ਹਾਂ, ਇਸ ਸਦਨ ਦੇ ਵਿੱਚ ਦੋ ਹਜ਼ਾਰ ਛੇ ਤੋਂ ਲਗਾਤਾਰ ਮੈਂ ਕਿਸੇ ਨਾ ਕਿਸੇ ਗੈਲਰੀ ਦੇ ਵਿੱਚ ਬੈਠਦੇ ਆ ਰਿਹਾ ਹਾਂ। ਜਿਸ ਤਰ੍ਹਾਂ ਆਫੀਸਰ ਗੈਲਰੀ ਦੇ ਵਿੱਚ ਸਭ ਤੋਂ ਜ਼ਿਆਦਾ ਮੈਂ ਬੈਠਦਾ ਆ ਰਿਹਾ ਹਾਂ। ਮਾਨਯੋਗ ਸਪੀਕਰ ਸਾਹਿਬ, ਸਰਕਾਰ ਚਲਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਰੋਲ ਮਾਫੀਆ ਦਾ ਹੁੰਦਾ ਹੈ। ਹਰ ਚੀਜ਼ ਨੂੰ, ਹਰ ਸਿਸਟਮ ਨੂੰ ਕੰਟਰੋਲ ਮਾਫੀਆ ਕਰਦਾ ਹੈ। ਮੈਂ ਤਾਂ ਬੇਨਤੀ ਕਰਾਂਗਾ ਕਿ ਕਲੀਅਰ ਕੱਟ ਖੁੱਲੇਆਮ ਬੋਲਣ ਦਾ ਸਾਰਿਆਂ ਨੂੰ ਮੌਕਾ ਦਿੱਤਾ ਜਾਵੇ। ਤੁਸੀਂ ਇੱਕ ਦਿਨ ਰੱਖ ਲਓ, ਤੁਹਾਡੇ ਕੋਲ ਬਹੁਤ ਪਾਵਰ ਹੈ। ਇਹ ਜਿਹੜੀ ਕੁਰਸੀ ਹੈ ਨਾ ਸਰ, ਬਹੁਤ ਪਾਵਰ ਹੈ ਇਸ ਕੁਰਸੀ ਦੇ ਵਿੱਚ, ਤੇ ਮੈਨੂੰ ਵੀ ਪੂਰਾ ਮੌਕਾ ਦਿਓ ਤੁਸੀਂ। ਮੈਂ ਤਾਂ ਵੈਸੇ ਵੀ ਤਿੰਨ ਮੁੱਦਿਆਂ ਦੇ ਉੱਤੇ ਮੈਂ ਬੇਨਤੀ ਕੀਤੀ ਹੈ। ਇੱਕ ਅੰਮ੍ਰਿਤਸਰ ਦਾ ਸੀਵਰੇਜ, ਗਾਰਬੇਜ ਲਿਫਟਿੰਗ ਦਾ ਇਸ਼ੂ ਹੈ।
ਤੁਹਾਨੂੰ ਮੌਕੇ ਮਿ- ਮਿਲੇਗਾ।
ਹਾਂ, ਤਾਂ ਉਹ ਤੁਸੀਂ ਮੈਨੂੰ ਦੇ ਦੇਣਾ। ਕਿਸਾਨੀ ਦਾ ਵੀ ਹੈ, ਬਰਗਾੜੀ ਦਾ ਵੀ ਹੈ।
ਠੀਕ।
ਲੇਕਿਨ ਇਸ ਕਰਪਸ਼ਨ ਤੇ ਮਾਫੀਆ ਰੂਲ, ਪੰਜ ਸਾਲ ਤਾਂ ਮੈਨੂੰ ਵੀ ਹੋ ਗਿਆ ਸਰ ਇਸ ਸਿਸਟਮ ਨੂੰ ਵੇਖਦੇ ਹੋਏ, ਔਰ ਨੌਕਰੀ ਵੀ ਛੱਡ ਦਿੱਤੀ। ਨੌਂ ਸਾਲ ਮੇਰੀ ਨੌਕਰੀ ਬਕਾਇਆ ਸੀਗੀ। ਉਹ ਤੁਹਾਨੂੰ ਪਤਾ ਹੈ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਨੌਕਰੀ ਛੱਡਣੀ ਪਈ ਔਰ ਅਸੀਂ ਕੀ ਸੋਚ ਕੇ ਆਏ ਸੀਗੇ। ਲੇਕਿਨ ਸਾਰੇ ਸਿਸਟਮ ਨੂੰ ਮਾਫੀਆ ਚਲਾਉਂਦਾ ਹੈ, ਤੇ ਜੇਕਰ ਮਾਫੀਆ ਰੂਲ ਨੂੰ ਅਸੀਂ ਬ੍ਰੇਕ ਕਰਦੇ ਹਾਂ ਤਾਂ ਫਿਰ ਰਾਮ ਰਾਜ ਆ ਜਾਏ ਆ ਜਾਏਗਾ। ਤਾਂ ਮਾਫੀਆ ਰੂਲ ਨੂੰ ਬ੍ਰੇਕ ਕਰੋ ਤੁਸੀਂ। ਬਹੁਤ ਪਾਵਰ ਹੈ ਤੁਹਾਡੀ ਇਸ ਚੇਅਰ ਦੇ ਵਿੱਚ, ਬਹੁਤ ਪਾਵਰ ਹੈ ਇਸ ਸਦਨ ਦੇ ਵਿੱਚ, ਪਵਿੱਤਰ ਸਦਨ ਦੇ ਵਿੱਚ।
Thank
ਅਸੀਂ ਸਾਰੇ ਮਿਲ ਕੇ ਕਰਪਸ਼ਨ ਹੀ ਨਹੀਂ, ਹਰ ਤਰੀਕੇ ਦੀ ਜੋ ਬਿਮਾਰੀ ਹੈ ਨਾ ਸੁਸਾਇਟੀ ਦੇ ਵਿੱਚ, ਹਰ ਚੀਜ਼ ਨੂੰ ਦੂਰ ਕਰ ਸਕਦੇ ਹਾਂ। Thank you very much.
thank you. Bajwa ਸਾਹਿਬ, ਤੁਹਾਡਾ ਕੀ ਇਹਦੇ ਬਾਰੇ ਵਿਊ ਹੈ ਇਸ ਤਰ੍ਹਾਂ ਦੀ? ਇੱਕ ਮਿੰਟ ਜੀ। ਆ ਤੁਸੀਂ ਵੀ ਪੁਲਿਸ 'ਚ ਰਹੇ ਹੋਏ ਆ। ਹਾਂ ਜੀ, ਪ੍ਰਗਟ ਸਿੰਘ ਜੀ।
ਸਰ, ਇੱਕ ਕਿਉਂਕਿ ਚਲੋ ਖੁੱਲ ਕੇ ਗੱਲ ਹੋਣ ਹੀ ਲੱਗ ਪਈ, ਪੁਲਿਸ ਦੇ ਵਿੱਚ ਜਿਹੜੀਆਂ ਬਲੈਕ ਸ਼ੀਪਸ ਹੈ, ਅੱਜ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਹਰ ਥਾਣੇ ਦੇ ਵਿੱਚ ਮੈਨੂੰ ਲੱਗਦਾ ਦੋ ਜਾਂ ਤਿੰਨ EMPLOYEE ਜਿਹੜੇ ਆ ਡਰੱਗ ਐਡਿਕਟ ਹੋ ਚੁੱਕੇ ਆ। ਤੇ ਮੈਂ ਪਿਛਲੇ ਦੋ ਚੀਫ ਮਿਨਿਸਟਰਸ ਨੂੰ ਆਪ ਰਿਕੁਐਸਟ ਕੀਤੀ ਆ ਵੀ ਇਹਨਾਂ ਦਾ ਡੋਪ ਟੈਸਟ ਕਰਵਾ ਲਓ, ਲੇਕਿਨ ਜਦੋਂ ਜਦੋਂ ਵੀ ਇਹ ਗੱਲ ਹੁੰਦੀ ਆ, ਉਦੋਂ ਗੱਲ ਇੱਥੇ ਆ ਕੇ ਖੜ ਜਾਂਦੀ ਆ ਕਿ ਪੰਜਾਬ ਪੁਲਿਸ ਦਾ ਮੋਰਾਲ ਬੜਾ ਡਾਊਨ ਹੋ ਜੂ। ਤਿੰਨ ਕਰੋੜ ਲੋਕਾਂ ਦਾ ਕੋਈ ਫਿਕਰ ਨਹੀਂ ਹੈ।
ਲੇਕਿਨ ਜੇ ਪੰਜ ਤੋਂ ਸੱਤ ਹਜ਼ਾਰ ਜਿਹੜੇ ਬਲੈਕ ਸ਼ੀਪਸ ਆ, ਜਿਹੜੇ ਡਰੱਗ ਐਡਿਕਟ ਆ, ਕਿਉਂਕਿ ਜਦੋਂ ਉਹ ਥਾਣੇ 'ਚ ਲੱਗਦੇ ਆ ਸਰ, ਉਹਨਾਂ ਨੇ ਉਹਨੂੰ ਪ੍ਰੋਟੈਕਟ ਕਰਨਾ। ਜਿਹੜਾ ਮਰਜ਼ੀ ਚੀਫ ਮਿਨਿਸਟਰ ਸਟੇਟਮੈਂਟ ਦੇ ਦੇਵੇ ਵੀ ਮੈਂ ਚਾਰ ਮਹੀਨਿਆਂ 'ਚ ਖਤਮ ਕਰ ਦੂੰ, ਮੈਂ ਚਾਰ ਹਫ਼ਤਿਆਂ 'ਚ ਖਤਮ ਕਰ ਦੂੰ, ਮੈਂ ਇਹਨੂੰ ਦਾਅਵੇ ਨਾਲ ਕਹਿ ਸਕਦਾ ਕਿ ਆਪਾਂ ਇਦਾਂ ਭਾਵੇਂ ਜਿੰਨਾ ਚਿਰ ਮਰਜ਼ੀ ਲੱਗੇ ਰਹੀਏ। ਸਰ, ਮੈਂ ਇਸੇ ਕਰਕੇ ਤੁਹਾਨੂੰ ਇੱਕੋ ਹੀ ਰਿਕੁਐਸਟ ਕਰਦਾ, ਆਪਾਂ ਸਾਰੇ ਹੀ ਆ ਵੀ ਬੈਂਚ ਤੇ ਆ ਵੀ ਬੈਂਚ, ਲੋਕਾਂ ਦੇ ਵਿੱਚ ਇਮੇਜ ਜਿਹੜਾ ਆ, ਅੱਜ ਲੋਕੀ ਸਾਨੂੰ ਬਹੁਤ ਮਾੜੀ ਨਿਗਾਹ ਨਾਲ ਦੇਖਦੇ ਆ। ਜੇ ਆਪਣੇ ਤਾਈਂ ਕਿਸੇ ਨੂੰ ਕੰਮ ਨਾ ਨਾ ਹੋਵੇ, ਆਪਾਂ ਨੂੰ ਕੋਈ ਚਾਹ ਨਾ ਪਿਲਾਵੇ। ਰਿਐਲਿਟੀ ਇਹ ਆ। ਸੋ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਖੜੀਏ ਤੁਹਾਡੀ ਕੁਰਸੀ ਦੇ ਵਿੱਚ। ਤੁਸੀਂ ਤੁਸੀਂ ਦਸ ਦਿਨ ਇਹਨਾਂ ਨੂੰ ਬੋਲਣ ਤਾਂ ਦਿਓ, ਸਾਨੂੰ ਬੋਲਣ ਦਿਓ, ਕਿਉਂਕਿ ਐਂਡ ਆਫ ਦਾ ਡੇ ਤਾਂ ਜਿਹੜਾ ਲੀਡਰ ਆਫ the house ਆ, ਉਹਨਾਂ ਨੇ ਹੀ ਸਾਰਾ ਬੋਲਣਾ ਹੁੰਦਾ। ਲੇਕਿਨ ਜੇ ਆਪਾਂ ਨਹੀਂ ਬੋਲਾਂਗੇ, ਸਮਾਂ ਤਾਂ ਲੰਘ ਜਾਣਾ। ਸਮਾਂ ਤਾਂ ਪਿਛਲਾ ਪਝੱਤਰ, ਛਿਹੱਤਰ, ਸਤੱਤਰ ਸਾਲ ਵੀ ਲੰਘ ਗਏ ਤੇ ਆ ਵੀ ਦੋ ਢਾਈ ਸਾਲ ਲੰਘ ਜਾਣੇ ਆ, ਪਤਾ ਨਹੀਂ ਕਿਹਨੇ ਆਉਣਾ, ਕਿਹਨੇ ਨਹੀਂ ਆਉਣਾ। ਲੇਕਿਨ ਇਹ ਜ਼ਰੂਰ ਹੋਣਾ ਵੀ ਜਦੋਂ ਸਾਡੇ ਸਪੀਕਰ ਸਾਹਿਬ ਸੰਧਵਾਂ ਸਾਹਿਬ ਸੀਗੇ, ਉਦੋਂ ਇਹੋ ਜਿਹੇ ਰੈਵੋਲੂਸ਼ਨ ਆਏ ਸੀ, ਇਦਾਂ ਦੀਆਂ ਚੇਂਜਸ ਆਈਆਂ ਸੀ। ਤੇ ਜੇ ਆਪਾਂ ਡਰੀ ਜਾਣਾ ਜਿੱਦਾਂ ਪਹਿਲਾਂ ਵਾਲੇ ਡਰੀ ਗਏ, ਤੇ ਫਿਰ ਆਪਣੇ ਨਾਲ ਵੀ ਉਹੀ ਬਿਹੇਵ ਹੋਣਾ ਜੋ ਬਾਕੀਆਂ ਨਾਲ ਹੋਇਆ।
ਠੀਕ, thank you,
ਸੋ ਇਸ ਕਰਕੇ ਆਹ ਜਿਹੜੀ ਚੀਜ਼ ਆ ਨਾ, ਜਿਹੜੀ ਕਰਪਸ਼ਨ ਦੀ ਗੱਲ ਸ਼ੁਰੂ ਕੀਤੀ ਆ, ਇਹ ਸਾਰੀ ਜਿਹੜੀ ਡਰੱਗਸ ਦੀ ਪ੍ਰੋਬਲਮ ਹੈ, ਇਹ ਜਿਹੜੇ ਹਰ ਥਾਣੇ ਦੇ ਵਿੱਚ ਦੋ ਦੋ ਤਿੰਨ ਤਿੰਨ EMPLOYEE ਲੱਗੇ ਆ ਔਰ ਜਿਹੜੇ ਕੁਝ ਚੰਗੇ ਆਫੀਸਰ ਵੀ ਹੈਗੇ ਆ, ਮੈਂ ਨਹੀਂ ਕਹਿੰਦਾ ਵੀ ਸਾਰੀ ਪੁਲਿਸ ਮਾੜੀ ਹੋਊ।
thank you. ਸਾਰੀ ਤਾਂ ਮਾੜੀ ਨਹੀਂ ਹੈ। ਅਗਰ ਆਪਾਂ ਕਿਸੇ ਬਲੈਕ ਸ਼ੀਪ ਦੇ ਅਗੇਂਸਟ ਐਕਟ ਕਰਾਂਗੇ ਤਾਂ ਜਿਹੜੇ ਚੰਗੇ ਆ ਉਹ ਹੋਰ ਉਹਨਾਂ ਨੂੰ ਉਤਸ਼ਾਹ ਹੋਏਗਾ ਕਿ ਅਸੀਂ ਕੰਮ ਕਰੀਏ। ਬਾਜਵਾ ਜੀ, ਤੁਸੀਂ ਅਗਰ ਕੋਈ ਇਨਪੁਟ ਦੇਣੀ ਚਾਹੁੰਦੇ ਹੋ।
ਸਪੀਕਰ ਸਾਹਿਬ, ਤੁਹਾਡੇ ਨਾਲੋਂ ਜ਼ਿਆਦਾ ਤਜਰਬੇਕਾਰ ਤੇ ਸਿਆਣਾ ਇਸ ਹਾਊਸ 'ਚ ਕੋਈ ਨਹੀਂ।
ਮਹਾਰਾਜ,
ਅਸੀਂ ਤੇ ਥੱਲੇ ਬੈਠੇ ਆ, ਤੁਸੀਂ ਤੀਹ ਫੁੱਟ ਸਾਡੇ ਤੋਂ ਉੱਤੇ ਬੈਠੇ, ਤੋ ਤੁਹਾਡਾ ਬਰਡਸ ਵਿਊ ਹੈ।
ਉਹ ਤੁਸੀਂ ਬਿਠਾਇਆ ਜੀ।
ਇਹਦੇ ਤੇ ਜਿੰਨਾ ਥੋੜਾ ਬੋਲੀਏ ਉਨਾ ਹੀ ਚੰਗਾ। ਹੁਣ ਜਿਹੜੀ ਗੱਲ ਵਿਚਾਰੇ ਉਹ ਕਰਨਾ ਚਾਹੁੰਦੇ ਢਾਈਆਂ ਸਾਲਾਂ ਦੀ, ਉਹਦਾ ਤੇ ਤੁਸੀਂ ਮੌਕਾ ਨਹੀਂ ਦਿੱਤਾ kunwar vijay pratap ਨੇ, ਡਾਹਤਾ ਦੂਜੇ ਕੰਮ ਨੂੰ। ਹੁਣ ਗੱਲ ਇਸ ਤਰ੍ਹਾਂ ਹੈ, ਇੱਕ ਏਐਸਆਈ ਨੂੰ ਜਿਹਦੇ ਕੋਲ ਇੱਕ ਗੈਂਗਸਟਰ ਦੇ ਸਿੱਧੇ ਪੈਸੇ ਜਮ੍ਹਾਂ ਹੋਏ, ਉਹ ਤੇ ਅੱਧਾ ਘੰਟਾ ਵੀ ਸਰਵਿਸ 'ਚ ਨਹੀਂ ਰਹਿਣਾ ਚਾਹੀਦਾ ਜੀ। He should have been immediately dismissed. Proceeding should have started against him. ਤਾਂ ਮੈਂ ਇਹ ਸਮਝਣਾ ਕਿ ਇਹਦੇ ਵਿੱਚ ਤੁਸੀਂ ਸਿੱਧਾ ਕੋਈ ਹੁਕਮ ਜਾਰੀ ਕਰੋ, ਕੋਈ ਕਰਵਾਓ ਕਾਰਵਾਈ। ਤੇ ਨਾਲ ਹੀ ਇਹਦੇ ਨਾਲ ਨਾਲ ਜਿਹੜੀ ਵੇਖੋ ਮੈਂ ਗੱਲ ਬਿਸ਼ਨੋਈ ਦੀ ਕੀਤੀ ਸੀ, ਇੱਕ ਪੁਲਿਸ ਸਟੇਸ਼ਨ 'ਚ ਇੱਕ ਐਸਪੀ ਬੈਠ ਕੇ ਆਪਣੇ ਟੈਲੀਫੋਨ ਤੋਂ ਇੱਕ ਘੰਟੇ ਦੀ ਇੰਟਰਵਿਊ ਕਰਵਾਉਂਦਾ, ਉਸ ਅਫਸਰ ਨੂੰ ਤੇ ਐਸਪੀ ਨੂੰ ਕਿਸੇ ਨੇ ਪੁੱਛਿਆ ਨਹੀਂ।
Thank
ਇੱਕ ਏਐਸਆਈ ਨੂੰ ਛੋਟੇ ਜਿਹੇ ਨੂੰ ਝਾੜ ਵੀ ਕੱਢਾਂਗੇ ਤੇ ਫਰਕ ਕੋਈ ਨਹੀਂ ਪਏਗਾ। ਜਾਂ ਤੇ ਜਿਹੜੀ ਇਹ ਕਾਰਵਾਈ should start from the top.
ਠੀਕ, Right,
ਹੁਣ ਚੀਫ ਮਿਨਿਸਟਰ ਸਾਹਿਬ ਨੂੰ ਦੋ ਸਵਾਲ ਪੁੱਛੇ, ਇਨਕਨਵੀਨੀਅੰਟ ਸਵਾਲ ਦਾ ਜਵਾਬ ਨਹੀਂ ਦਿੱਤਾ ਸਾ ਪ੍ਰਗਟ ਸਿੰਘ। ਬਾਬੇ ਤੇ ਐਕਸ਼ਨ ਢਾਈਆਂ ਸਾਲਾਂ ਦਾ ਕਿਉਂ ਨਹੀਂ ਕੀਤਾ?
Thank you,
ਉਹ ਕੀਤਾ ਨਹੀਂ। ਜਿਹੜਾ ਥੋੜਾ ਮੋਟਾ ਸੌਰ ਸਕਦਾ ਸੀ, ਅਗਲੇ ਹਫਤੇ ਦਸ ਦਿਨ ਪਾ ਕੇ ਉੱਥੋਂ ਜਵਾਬ ਦੇ ਕੇ ਚਲੇ ਗਏ। ਸੋ ਇੱਥੇ ਕੰਮ ਹੀ ਇਸ ਕਿਸਮ ਦਾ ਚੱਲਦਾ। ਜਾਂ ਤੇ ਬਿਲਕੁਲ ਪੂਰਾ ਟਾਈਮ ਦਿਓ ਸਾਰਿਆਂ ਨੂੰ, ਦਸ ਦਸ ਮਿੰਟ ਵੀ ਦਿਓ ਤਾਂ ਸਾਰਾ ਕੰਮ ਹੀ ਤੁਹਾਡੇ ਸਾਹਮਣੇ ਆ ਜਾਣਾ। ਤਾਂ ਮੇਰੀ ਗੁਜ਼ਾਰਿਸ਼ ਇੰਨੀ ਹੈ, ਇਸੇ ਗੱਲ ਕਾਰਨ ਹੀ ਮੈਂ ਰਿਕੁਐਸਟ ਕਰ ਰਿਹਾ ਸੀ ਕਿ ਜਿੰਨਾ ਵਕਤ ਵੱਧ ਦਓਗੇ, ਇੱਕ ਇੱਕ ਅਫਸਰ, ਇੱਕ ਇੱਕ ਮਹਿਕਮਾ, ਥ੍ਰੈਡ ਬੇਅਰ ਡਿਸਕਸ਼ਨ ਹੋਏਗੀ, ਤੁਹਾਡੇ ਸਾਹਮਣੇ ਆ ਜਾਏਗਾ ਸਰ।
thank you.